ਦੋਸਤੋ, ਅੱਜ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਵਾਂ ਜਿਹੜੀ ਪ੍ਰੈਸ ਤੇ ਹਮਲਾ ਹੋ ਰਿਹਾ, ਮੀਡੀਆ ਦੀ ਆਜ਼ਾਦੀ ਨੂੰ ਕੁਚਲਿਆ ਜਾ ਰਿਹਾ ਵਾ ਭਗਵੰਤ ਮਾਨ ਦੀ ਸਰਕਾਰ ਵੱਲੋਂ। ਆ ਮੇਰੇ ਹੱਥ ਵਿੱਚ ਇੱਕ ਚਿੱਠੀ ਆ ਜਿਹੜੀ ਸਰਦਾਰ ਬਰਜਿੰਦਰ ਸਿੰਘ ਹਮਦਰਦ, ਜਿਹੜੇ ਅਜੀਤ ਅਖਬਾਰ ਦੇ ਚੀਫ ਐਡੀਟਰ ਨੇ, ਬਹੁਤ ਪੁਰਾਣੀ ਅਖਬਾਰ ਆ ਔਰ ਇਹ ਉੱਨੀ ਸੌ ਨੱਬੇ ਚ ਇਹਨਾਂ ਨੂੰ ਪਦਮ ਸ਼੍ਰੀ ਮਿਲਿਆ ਸੀਗਾ ਔਰ ਉਸ ਤੋਂ ਬਾਅਦ ਦੋ ਹਜ਼ਾਰ ਸੋਲਾਂ 'ਚ ਇਹਨਾਂ ਨੂੰ ਪਦਮ ਭੂਸ਼ਣ ਅਵਾਰਡ ਦਿੱਤਾ ਗਿਆ ਜਿਸ ਵਿਅਕਤੀ ਨੂੰ। ਆਪਾਂ ਸਾਰੇ ਜਾਣਦੇ ਕਿ ਕਾਫੀ ਲੋਕਪ੍ਰਿਯ ਅਖਬਾਰ ਹੈ ਅਜੀਤ। ਇਹਨਾਂ ਨੇ ਜਿਹੜੀ ਚਿੱਠੀ ਲਿਖੀ ਆ, ਗਵਰਨਰ ਪੰਜਾਬ ਨੂੰ ਲਿਖੀ ਆ, ਇਹਦੇ 'ਚ ਸਾਰੇ ਉਹਨਾਂ ਨੇ ਤੱਥ ਪੇਸ਼ ਕੀਤੇ ਕਿ ਕਿਸ ਤਰ੍ਹਾਂ ਇਹ ਮੌਜੂਦਾ ਸਰਕਾਰ ਸਾਡੀ ਅਖਬਾਰ ਨੂੰ ਜਿਹੜਾ ਉਹਦੇ ਨਾਲ ਵਿਤਕਰਾ ਕਰ ਰਹੀ ਹੈ ਔਰ ਸਾਨੂੰ ਜਿਹੜੀ ਸਰਕਾਰੀ ਜੋ ਇਸ਼ਤਿਹਾਰ ਬਣਨਾ ਚਾਹੀਦਾ ਸਰਕਾਰ ਦਾ, ਜੋ ਸਾਰੀਆਂ ਅਖਬਾਰਾਂ ਨੂੰ ਜਾ ਰਹੇ, ਬਹੁਤ ਵੱਡੇ ਪੱਧਰ ਤੇ ਲੁਟਾ ਹੋ ਰਿਹਾ, ਲੁੱਟ ਲੁਟਾ, ਲੇਕਿਨ ਇਹਨਾਂ ਨੂੰ ਸਿੰਗਲ ਆਊਟ ਕਰਕੇ ਇਹਨਾਂ ਨੂੰ ਵਿਕਟਮਾਈਜ਼ ਕੀਤਾ ਜਾ ਰਿਹਾ। ਔਰ ਸਭ ਤੋਂ ਇੰਟਰਸਟਿੰਗ ਜਿਹੜੀ ਔਰ ਹੈਰਾਨਜਨਕ ਗੱਲ ਹੈ ਕਿ ਉਹਨਾਂ ਨੇ ਆਪਣੀ ਚਿੱਠੀ 'ਚ ਲਿਖਦੇ ਨੇ, ਲਾਸਟ ਪੈਰਾ ਜਿਹੜਾ ਮੈਂ ਪੇਜ ਦਾ ਥੋੜਾ ਪੜ੍ਹ ਕੇ ਸੁਣਾ ਦਿੰਦਾ ਤੁਹਾਨੂੰ। ਉਹ ਚਿੱਠੀ 'ਚ ਲਿਖਦੇ ਨੇ ਕਿ "Above all, it is more humiliating for a person like me to get threats from police officials to implicate me in false and fabricated cases." ਇਹ ਸਰਦਾਰ ਬਰਜਿੰਦਰ ਸਿੰਘ ਹਮਦਰਦ, ਜਿਹੜੇ ਐਡੀਟਰ ਦੇ, ਅਜੀਤ ਅਖਬਾਰ ਦੇ ਮਾਲਕ ਤੇ ਚੀਫ ਐਡੀਟਰ ਨੇ, ਉਹ ਕਹਿੰਦੇ ਨੇ ਕਿ ਸਭ ਤੋਂ ਜ਼ਿਆਦਾ ਇਹਨਾਂ ਬਾਕੀ ਗੱਲਾਂ ਛੱਡ ਦਿਓ ਤੁਸੀਂ ਸਾਰੀਆਂ, ਇਸ਼ਤਿਹਾਰ ਨਹੀਂ ਦਿੰਦੇ ਸਾਨੂੰ, ਤੁਸੀਂ ਬਲੈਕ ਆਊਟ ਕਰਦੇ ਹੋ ਸਾਨੂੰ, ਤੁਸੀਂ ਸਾਡੇ ਨੁਮਾਇੰਦਿਆਂ ਨੂੰ ਵਿਧਾਨ ਸਭਾ 'ਚ ਨਹੀਂ ਜਾਣ ਦਿੰਦੇ, ਕੱਲ ਜਾਣ ਨਹੀਂ ਦਿੱਤੇ ਇਹਨਾਂ ਦੇ ਨੁਮਾਇੰਦੇ ਤੇ ਪੀਟੀਸੀ ਚੈਨਲ ਦੇ ਨੁਮਾਇੰਦੇ ਨੂੰ ਉੱਥੇ ਜਾਣ ਨਹੀਂ ਦਿੱਤਾ। ਧਮਕਾ ਰਹੇ ਨੇ ਪੰਜਾਬ ਪੁਲਿਸ ਤੇ ਕਿ ਅਗਰ ਤੁਸੀਂ ਸਾਡੇ ਕਹਿਣੇ ਮੁਤਾਬਕ ਆਪਣੀ ਅਖਬਾਰ ਨੂੰ ਨਾ ਚਲਾਇਆ, ਭਗਵੰਤ ਮਾਨ ਦੀ ਸਰਕਾਰ ਦੀ ਸਪੋਰਟ ਨਾ ਕੀਤੀ, ਤੇ ਤੁਹਾਡੇ ਤੇ ਅਸੀਂ ਝੂਠੇ ਮੁਕੱਦਮੇ ਦਰਜ ਕਰਾਂਗੇ। ਮੇਰਾ ਖਿਆਲ ਹੈ ਤਾਂ ਮੈਂ ਕਦੀ ਕਿਸੇ ਸਰਕਾਰ 'ਚ ਨਹੀਂ ਦੇਖਿਆ ਇਸ ਤਰ੍ਹਾਂ ਦਾ ਵਤੀਰਾ, ਨਾ ਕੋਈ ਅਕਾਲੀਆਂ ਦੀ ਸਰਕਾਰ 'ਚ ਦੇਖਿਆ, ਨਾ ਕਾਂਗਰਸ ਦੀ ਸਰਕਾਰ 'ਚ ਦੇਖਿਆ। ਲੇਕਿਨ ਜਿਹੜੇ ਕਹਿੰਦੇ ਸੀ ਅਸੀਂ ਬਦਲਾਵ ਲੈ ਕੇ ਆਵਾਂਗੇ, ਇਹਨਾਂ ਦੀ ਸਰਕਾਰ ਵਿੱਚ ਅੱਜ ਇਹ ਹੋ ਰਿਹਾ ਵਾ। ਔਰ ਕੱਲ ਦੀ ਵਿਧਾਨ ਸਭਾ ਦੀ ਪ੍ਰੋਸੀਡਿੰਗਸ ਵਿੱਚ ਇਹਨਾਂ ਨੇ ਜਿਹੜੇ ਜਿਹੜੇ ਚੈਨਲ ਜਾਂ ਜਿਹੜੀਆਂ ਅਖਬਾਰਾਂ ਵਾਲੇ ਇਹ ਸਮਝਦੇ ਨੇ ਕਿ ਸਾਡੇ ਮੁਤਾਬਕ ਨਹੀਂ ਚੱਲ ਰਹੇ, ਇਹਨਾਂ ਨੇ ਉਹਨਾਂ ਦੇ ਬੰਦੇ ਨੁਮਾਇੰਦੇ ਨਹੀਂ ਅੰਦਰ ਵੜਨ ਦਿੱਤੇ। ਸੋ ਮੈਂ ਸਮਝਦਾ ਕਿ ਇਹ ਵੱਡਾ ਇੱਕ ਪ੍ਰੈਸ ਦੀ ਆਜ਼ਾਦੀ ਤੇ ਬਹੁਤ ਵੱਡਾ ਹਮਲਾ ਵਾ। ਇਹ ਐਮਰਜੈਂਸੀ ਟਾਈਪ ਸਿਚੁਏਸ਼ਨ ਕ੍ਰੀਏਟ ਕੀਤੀ ਹੋਈ ਹੈ। ਔਰ ਇਸ ਤੋਂ ਅੱਗੇ ਮੈਂ ਕਹਿਣਾ ਚਾਹੁੰਦਾ ਕਿ ਤੁਹਾਡੇ ਆਪਣੇ ਸਾਰਿਆਂ ਦੇ ਜਿਹੜਾ ਸਰਕਾਰੀ ਖਜ਼ਾਨੇ ਚੋਂ ਪੈਸਾ ਐਡੇ ਵੱਡੇ ਪੱਧਰ ਤੇ ਬਰਬਾਦ ਕੀਤਾ ਜਾ ਰਿਹਾ, ਕਿਉਂਕਿ ਅਰਵਿੰਦ ਕੇਜਰੀਵਾਲ ਵੈਸੇ ਤਾਂ ਇਲਜ਼ਾਮ ਲਾ ਰਿਹਾ ਮੋਦੀ ਜੀ ਤੇ ਕਿ ਇਹਨਾਂ ਦਾ ਜਿਹੜਾ ਮੀਡੀਆ ਐਡਵਾਈਜ਼ਰ ਹੈਗਾ ਇੱਕ, ਉਹ ਗੋਦੀ ਮੀਡੀਆ ਕ੍ਰੀਏਟ ਕਰ ਰਿਹਾ ਵਾ, ਮਤਲਬ ਕਿ ਸਾਰੇ ਨੈਸ਼ਨਲ ਮੀਡੀਆ ਤੇ ਕਬਜ਼ਾ ਕਰ ਰਿਹਾ ਬੀਜੇਪੀ ਤੇ ਮੋਦੀ ਦੀ ਸਰਕਾਰ ਔਰ ਆਪਣੀ ਮਰਜ਼ੀ ਨਾਲ ਚਲਾ ਰਿਹਾ ਔਰ ਹੋ ਵੀ ਰਿਹਾ ਉੱਥੇ ਇਲੈਕਟ੍ਰੋਨਿਕ ਮੀਡੀਆ ਤੇ ਪ੍ਰਿੰਟ ਮੀਡੀਆ ਆਪਾਂ ਦੇਖ ਰਹੇ ਹਾਂ। ਪਰੰਤੂ ਪੰਜਾਬ ਦੇ ਵਿੱਚ ਇਹ ਕੇਜੀ ਮੀਡੀਆ ਬਣਾਉਣ ਜਾ ਰਹੇ ਨੇ। ਇਹਨਾਂ ਨੇ ਸਾਰੇ ਮੀਡੀਆ ਨੂੰ ਜਿਹੜਾ ਹੈ ਉਹ ਸਾਰੇ ਮੀਡੀਆ ਨੂੰ ਇਹਨਾਂ ਨੇ ਆਪਣੀ ਮੁਤਾਬਕ ਚਲਾਉਣ ਦਾ ਫੈਸਲਾ ਲਿਆ ਹੋਇਆ। ਵੈਸੇ ਨੱਬੇ ਪਰਸੈਂਟ ਤਾਂ ਮੀਡੀਆ ਝੁਕ ਚੁੱਕਾ ਵਾ। ਚੰਗੇ ਚੰਗੇ ਚੈਨਲ ਜਿਹੜੇ ਖੇਤੀ ਅੰਦੋਲਨ ਦੇ ਵਿੱਚ ਕਹਿੰਦੇ ਸੀ ਅਸੀਂ ਪੰਜਾਬ ਹਿਤੈਸ਼ੀ ਹਾਂ, ਸਭ ਕੀ ਕਹਿੰਦੇ, ਚੰਗਾ ਤਾਂ ਨਹੀਂ ਲੱਗਦਾ ਸ਼ਬਦ, ਜਾਂ ਡਰ ਗਏ ਨੇ ਜਾਂ ਵਿਕ ਗਏ ਨੇ। ਅਸਲ ਵਿਕੇ ਜ਼ਿਆਦਾ ਨੇ, ਇਸ਼ਤਿਹਾਰ ਮਿਲ ਰਹੇ ਨੇ ਬਹੁਤ ਵੱਡੇ ਪੱਧਰ ਤੇ। ਆ ਮੇਰੇ ਕੋਲ ਵੈਸੇ ਮੈਂ ਤੁਹਾਨੂੰ ਦੱਸ ਦਿਆਂ ਨਾ, ਜਿਹੜੇ ਆਰਟੀਆਈ ਐਕਟਿਵਿਸਟ ਸਾਡੇ ਚਾਰ ਪੰਜ ਲੱਗੇ ਹੋਏ ਨੇ ਪੰਜਾਬ ਦੇ ਵਿੱਚ, ਉਹਨਾਂ ਨੇ ਅੰਦਾਜ਼ਾ ਲਾਇਆ ਔਰ ਬਹੁਤ, ਕਿਉਂਕਿ ਇੱਕ ਇੱਕ ਆਰਟੀਆਈ ਨਹੀਂ, over a period of five R T I information ਆਉਂਦੀ ਰਹੀ, ਆਲਮੋਸਟ ਬਾਰਾਂ ਤੇਰਾਂ ਸੌ ਕਰੋੜ ਰੁਪਈਆ ਇੱਕ ਸਾਲ ਵਿੱਚ ਆ ਜਿਹੜੀ ਭਗਵੰਤ ਮਾਨ ਦੀ ਜਿਹੜੀ ਬੋਕਰ ਸਰਕਾਰ ਹੈ, ਇਹਨਾਂ ਨੇ ਬਾਰਾਂ ਤੇਰਾਂ ਸੌ ਕਰੋੜ ਰੁਪਈਆ ਆਪਣਾ ਤੁਹਾਡਾ ਖਜ਼ਾਨੇ ਦਾ ਦੂਰ ਦਰਾਡੇ ਇਸ਼ਤਿਹਾਰਬਾਜ਼ੀ ਤੇ ਖਰਚਾ ਵਾ। ਆ ਮੇਰੇ ਕੋਲ ਬਹੁਤ ਦੋ ਇੰਟਰਸਟਿੰਗ ਆਰਟੀਆਈ ਤੁਹਾਨੂੰ ਮੈਂ ਕੋਟ ਕਰਨਾ ਚਾਹੁੰਦਾ। ਆ ਇੱਕ ਤੁਹਾਨੂੰ ਯਾਦ ਹੋਊਗਾ ਜਦੋਂ ਇਹਨਾਂ ਨੇ ਆਪਣਾ ਇੱਕ ਨਾਰਾ ਦਿੱਤਾ ਸੀਗਾ, ਸਾਡਾ ਕੰਮ ਬੋਲਦਾ ਵਾ, ਵੀ ਜੇ ਇੱਕ ਨਾਰੇ ਨੂੰ ਪ੍ਰੋਪਗੇਟ ਕਰਨ ਲਈ ਇਹਨਾਂ ਨੇ ਤੇਤੀ ਕਰੋੜ ਰੁਪਏ ਖਰਚਾ। ਮੇਰੇ ਕੋਲ ਇੱਕ ਆਰਟੀਆਈ ਤੁਸੀਂ ਦੇਖ ਸਕਦੇ ਹੋ, ਆ ਲਾਗਿਓਂ ਤੁਸੀਂ ਦੇਖ ਸਕਦੇ ਹੋ, ਮੇਰੇ ਕੋਲ ਡਾਕੂਮੈਂਟ ਹੈ ਬਕਾਇਦਾ ਤੌਰ। ਔਰ ਇਹ ਸਾਡਾ ਇੱਕ ਅੱਛਾ ਨੌਜਵਾਨ ਹੈਗਾ ਬਠਿੰਡੇ ਦਾ, ਰਾਜਨਦੀਪ ਸਿੰਘ ਬਠਿੰਡੇ ਤੋਂ, ਇਹ ਉਸਨੇ ਮੈਨੂੰ ਆਰਟੀਆਈ ਫਾਰਵਰਡ ਕੀਤੀ ਸੀਗੀ। ਔਰ ਆਹ ਦੇਖੋ ਤੁਸੀਂ ਕਿ ਪਹਿਲਾਂ ਮੈਂ ਤੁਹਾਨੂੰ ਸਕਰੀਨਸ਼ਾਟ ਦਿਖਾ ਦਿੰਦਾ, ਅੱਛੀ ਤਰ੍ਹਾਂ ਫੋਕਸ ਕਰ ਦੇ ਇਹਦੇ ਕੈਮਰੇ ਤੇ, ਆ ਸਾਰਾ ਅੱਛੀ ਤਰ੍ਹਾਂ ਦੇਖ ਲਓ ਤੁਸੀਂ। ਇਹਦੇ 'ਚ ਕੀ ਲਿਖਿਆ ਵਾ? ਸਾਡਾ ਕੰਮ ਬੋਲਦਾ ਨਾਲ ਸੰਬੰਧਿਤ ਪਬਲਿਸਿਟੀ ਸੰਬੰਧੀ ਵੈਬਸਾਈਟਸ ਤੇ ਤੇ ਅੱਠ ਕਰੋੜ ਰੁਪਇਆ ਤਾਂ ਟੀਵੀ ਤੇ ਖਰਚਾ ਜੀ, ਚੌਵੀ ਚੌਦਾਂ ਕਰੋੜ ਚੌਦਾਂ ਕਰੋੜ ਤੀਹ ਲੱਖ ਰੁਪਇਆ ਇਹਨਾਂ ਨੇ, ਨਹੀਂ ਸੌਰੀ, ਅੱਠ ਕਰੋੜ ਚੁਹੱਤਰ ਲੱਖ ਰੁਪਇਆ ਖਰਚਾ ਵੈਬਸਾਈਟਸ ਤੇ, ਤੇ ਚੌਦਾਂ ਕਰੋੜ ਰੁਪਇਆ ਖਰਚਾ, ਚੌਦਾਂ ਕਰੋੜ ਤੀਹ ਲੱਖ ਰੁਪਇਆ ਖਰਚਾ ਟੀਵੀਜ਼ ਦੀ ਪਬਲਿਸਿਟੀ ਤੇ, ਤੇ ਰੇਡੀਓ ਚੈਨਲਸ ਤੇ ਖਰਚਾ ਇੱਕ ਕਰੋੜ ਤਿੰਨ ਲੱਖ ਰੁਪਇਆ। ਤੇ ਜਿਹੜਾ ਪ੍ਰਿੰਟ ਤੇ ਖਰਚਾ ਇੱਧਰ ਅਗਲੇ ਪਾਸੇ ਸੀਗਾ, ਮੈਂ ਦੱਸ ਭੁੱਲ ਗਿਆ, ਇਹਨਾਂ ਨੇ ਪ੍ਰਿੰਟ ਦੇ ਉੱਤੇ ਖਰਚਾ ਹੈਗਾ ਨੌਂ ਕਰੋੜ ਰੁਪਇਆ। ਇਹ ਸਾਰੀ ਆਰਟੀਆਈ ਇਨਫੋਰਮੇਸ਼ਨ ਬੋਲ ਰਹੀ ਆ। ਤੇਤੀ ਕਰੋੜ ਰੁਪਇਆ ਸਿਰਫ ਇੱਕ ਨਾਰਾ ਪ੍ਰਚਾਰਨ ਵਾਸਤੇ, ਔਰ ਸਮਾਂ ਵੀ ਬੜਾ ਥੋੜਾ ਜਿਹਾ ਹੈਗਾ, ਸ਼ਾਇਦ ਪੰਦਰਾਂ ਸਪਟੈਂਬਰ ਦੋ ਹਜ਼ਾਰ ਬਾਈ ਤੋਂ ਦਸ ਅਕਤੂਬਰ ਦੋ ਹਜ਼ਾਰ ਬਾਈ ਤੱਕ। ਮਤਲਬ ਸਿਰਫ ਸਮਝ ਲਓ ਤੁਸੀਂ ਕਿ ਇਹ ਗੱਲ ਕਿੰਨੀ ਕੁ ਬਣ ਗਈ ਮਹੀਨੇ ਕੁ ਦੀ। ਮਹੀਨੇ ਦੇ ਵਿੱਚ ਆਪਣਾ ਪੰਜਾਬ ਦਾ ਜਿਹੜਾ ਪੰਜਾਬ ਤਿੰਨ ਲੱਖ ਕਰੋੜ ਦਾ ਕਰਜ਼ਈ ਹੋ ਚੁੱਕਾ ਵਾ, ਸਾਡੇ ਬੱਚੇ ਵਿਦੇਸ਼ਾਂ ਨੂੰ ਭੱਜ ਰਹੇ ਨੇ, ਜੌਬਸ ਨਹੀਂ ਮਿਲ ਰਹੀਆਂ, ਬੁਰੀ ਹਾਲਤ ਆ, ਤੇ ਤੇਤੀ ਕਰੋੜ ਰੁਪਈਆ ਸਿਰਫ ਸਾਡਾ ਇੱਕ ਨਾਰਾ ਪ੍ਰਚਾਰਨ ਵਾਸਤੇ, ਸਾਡਾ ਕੰਮ ਬੋਲਦਾ। ਵੀ ਜੇ ਤੁਹਾਡਾ ਕੰਮ ਬੋਲਦਾ ਤੇ ਫਿਰ ਪ੍ਰਚਾਰ ਤੇ ਪੈਸੇ ਕਿਉਂ ਇੰਨੇ ਖਰਚਦੇ ਹੋ? ਸਾਰੇ ਪੰਜਾਬ ਦੇ ਹਰ ਗਲੀ ਕੂਚੇ ਵਿੱਚ, ਚੌਂਕਾਂ ਦੇ ਵਿੱਚ ਵੱਡੇ ਵੱਡੇ ਬੋਰਡ ਲਾਏ ਹੋਏ ਨੇ ਭਗਵੰਤ ਮਾਨ ਦੇ, ਸਾਡਾ ਕੰਮ ਬੋਲਦਾ ਵਾ। ਇਸ ਤੋਂ ਅੱਗੇ ਤੁਸੀਂ ਇੱਕ ਆਰਟੀਕਲ ਹੋਰ ਦੇਖੋ ਮੇਰੇ ਕੋਲ। ਆ ਇੱਕ ਨਾਰਾ ਇਹਨਾਂ ਨੇ ਦਿੱਤਾ ਸੀਗਾ, ਇਹ ਨਾਰੇ ਹੀ ਪ੍ਰਚਾਰ ਰਹੇ ਨੇ, ਪਹਿਲੀ ਸਰਕਾਰ ਦੇਖੀ ਆ। ਇੱਕ ਨਾਰਾ ਇਹਨਾਂ ਨੇ ਦਿੱਤਾ ਸੀ ਸੱਤ ਮਹੀਨੇ ਬਨਾਮ ਸੱਤਰ ਸਾਲ। ਜਦੋਂ ਸੱਤ ਮਹੀਨੇ ਹੋਏ ਇਹਨਾਂ ਦੀ ਸਰਕਾਰ ਦੇ, ਕੇਜਰੀਵਾਲ ਗੁਜਰਾਤ ਵਿੱਚ ਸ਼ੋਰ ਮਚਾਉਂਦਾ ਕਿ ਹਮਨੇ ਇਹ ਕਰ ਦਿਆ, ਹਮਨੇ ਉਹ ਕਰ ਦਿਆ, ਸੱਤ ਮਹੀਨੇ ਮੇਂ ਜੋ ਸੱਤਰ ਸਾਲ ਮੇਂ ਕਿਸੇ ਪਾਰਟੀਓਂ ਨੇ ਨਹੀਂ ਕੀਆ। ਔਰ ਇਕੱਲੇ ਇਸ ਨਾਰੇ ਤੇ ਮੇਰੇ ਵੀਰੋ ਦੇਖੋ ਤੁਸੀਂ, ਆ ਜਿਹੜਾ ਆਰਟੀਆਈ ਇੱਕ ਹੋਰ ਚੰਗੀ ਤਰ੍ਹਾਂ ਦੇਖ ਲਓ, ਇਹ ਇਹ ਸੱਤ ਮਹੀਨੇ ਬਨਾਮ ਸੱਤਰ ਸਾਲ ਦੀ ਆਰਟੀਆਈ ਤੇ ਇਹਨਾਂ ਨੇ ਜੀ ਖਰਚਾ ਹੈਗਾ ਵਾ, ਮੇਰੇ ਖਿਆਲ ਇਹ ਵੀ ਫਿਰ ਦੁਬਾਰਾ ਰਾਜਨਦੀਪ ਸਿੰਘ ਉਹ ਬਠਿੰਡੇ ਵਾਲੇ ਆਰਟੀਆਈ ਐਕਟਿਵਿਸਟ ਦੀ ਖਬਰ ਹੈਗੀ ਆ, ਇਹਨਾਂ ਨੇ ਖਰਚਾ ਹੈਗਾ ਜੀ ਆ ਲਓ ਸਾਢੇ ਚਾਰ ਕਰੋੜ ਰੁਪਈਆ, ਐਵੇਂ ਥੋੜੇ ਜਿਹੇ ਦਿਨਾਂ 'ਚ।
ਮੇਰੇ ਖਿਆਲ ਇੱਕ ਹਫ਼ਤੇ ਦੇ ਵਿੱਚ ਸਾਢੇ ਚਾਰ ਕਰੋੜ ਰੁਪਈਆ ਇਹਨਾਂ ਨੇ ਇਹਦੇ ਤੇ ਖਰਚਿਆ ਵਾ, ਸਾਢੇ ਚਾਰ। ਔਰ ਤੁਸੀਂ ਜੇ ਕਿਤੇ ਹੁਣ ਥੋੜਾ ਕਲੀਅਰ ਨਹੀਂਗਾ, ਅਖਬਾਰਾਂ ਕਿਹੜੀਆਂ ਨੇ ਜੀ? Hindustan Times, Times of India, Indian Express, Economic Times, Deccan Chronicle, Telegraph, ਚੱਲ ਜਾਓ ਤੁਸੀਂ Great Daily World, Greater Kashmir, Yugmarg, Mid Day, Dainik Bhaskar, Navodaya Times, ਥੱਲੇ ਨੂੰ ਆ ਜਾਓ ਰਾਸ਼ਟਰੀ ਸਹਾਰਾ, ਤਾਸੀਰ, ਉਡਾਨ ਕਸ਼ਮੀਰ, ਉਜਮਾ, ਹਿੰਦ ਨਿਊਜ਼, ਕਸ਼ਮੀਰ ਏਜ, ਪਤਾ ਨਹੀਂ ਕਿੱਥੇ ਕਿੱਥੇ ਸਾਰੇ ਦੇਸ਼ ਵਿੱਚ ਸਿਰਫ ਇੱਕ ਇਹ ਐਵੇਂ ਮੇਰੇ ਖਿਆਲ ਇੱਕ ਹਫ਼ਤੇ ਦਾ ਖਰਚਾ ਜੀ, ਇੱਕ ਹਫ਼ਤੇ ਵਿੱਚ ਸਾਢੇ ਚਾਰ ਕਰੋੜ ਰੁਪਈਆ, ਸਾਢੇ ਚਾਰ ਕਰੋੜ ਰੁਪਈਆ ਆਪਣਾ ਇਹਨਾਂ ਨੇ ਖਰਚ ਦਿੱਤਾ ਸਿਰਫ ਆਹ ਨਾਰਾ ਪ੍ਰਚਾਰਨ ਲਈ, ਸੱਤ ਮਹੀਨੇ ਬਨਾਮ ਸੱਤਰ ਸਾਲ। ਤੇ ਸੱਤਰ ਸਾਲ 'ਚ ਕੁਝ ਨਹੀਂ ਹੋਇਆ ਜੀ। ਭਾਖੜਾ ਡੈਮ ਕੇਜਰੀਵਾਲ ਨੇ ਬਣਾਤਾ, ਪੰਜਾਬ ਯੂਨੀਵਰਸਿਟੀ ਜਿੱਥੇ ਗ੍ਰੀਨ ਰੈਵੋਲੂਸ਼ਨ ਦੀ ਰਿਸਰਚ ਹੋਈ ਉਹ ਇਹਨਾਂ ਨੇ ਬਣਾਤੀ, Chandigarh capital heritage city, city beautiful world ਦੀ ਉਹ ਪ੍ਰਤਾਪ ਸਿੰਘ ਕੈਰੋਂ ਨੇ ਬਣਾਈ ਕਿ ਕੇਜਰੀਵਾਲ ਨੇ ਬਣਾਈ ਹੈ ਜੀ? ਔਰ ਇਸ ਤੋਂ ਇਲਾਵਾ ਜਿਹੜੇ ਦਰਿਆਵਾਂ ਨੂੰ ਬੰਨ੍ਹ ਲਾਏ, ਜੋ ਇੱਥੇ ਪੰਜਾਬ ਦੇ ਵਿੱਚ ਤਰੱਕੀ ਹੋਈ, ਜੋ ਜਿਸ ਢੰਗ ਦੇ ਨਾਲ ਮਤਲਬ ਕਿ ਪੰਜਾਬ ਟੌਪ ਸਟੇਟ ਬਣੀ, ਉਹ ਇਹਨਾਂ ਨੇ ਬਣਾਤੀ ਸੱਤ ਮਹੀਨਿਆਂ ਦੇ ਵਿੱਚ ਜੀ। ਔਰ ਇੱਥੇ ਬਸ ਨਹੀਂ ਆ, ਮੇਰੇ ਕੋਲ ਇੱਕ ਹੋਰ ਇਨਫੋਰਮੇਸ਼ਨ ਆ। ਆ ਤੁਸੀਂ ਪਹਿਲਾਂ ਚੈਨਲਸ ਦੇ ਨਾਮ ਪੜ੍ਹੋ, ਇੱਧਰਲੇ ਪਾਸੇ ਚੈਨਲਸ ਦੇ ਨਾਮ ਨੇ ਜੀ। ਆ ਜਿਹੜਾ ਮੇਰਾ ਪਹਿਲਾ ਹਾਈਲਾਈਟ ਕੀਤਾ ਆ, ਪਹਿਲਾ ਕਾਲਮ, ਆ ਚੈਨਲਸ ਦੇਖੋ ਤੁਸੀਂ, ਪੈਂਹਠ ਚੈਨਲ ਨੇ ਇਸ ਤਰ੍ਹਾਂ ਦੇ। ਆਹਦਾ ਅੱਠ ਸੱਤ ਪੇਜ ਤੁਹਾਨੂੰ ਮੈਂ ਦਿਖਾ ਹੀ ਨਹੀਂ ਸਕਦਾ, ਦਿਖਾਉਣ ਦੀ ਕੋਸ਼ਿਸ਼ ਕਰਦਾ ਤੁਹਾਨੂੰ। ਆ ਦੇਖੋ ਚੈਨਲਸ ਕਿੱਦਾਂ ਦੇ ਨੇ, ਨਾਮ ਜਿਹੜੇ ਆਪਾਂ ਕਦੀ ਸੁਣੇ ਹੀ ਨਹੀਂਗੇ। ਆ ਸਾਰੇ ਜਿਹੜੇ ਚੈਨਲਸ ਜਿਨ੍ਹਾਂ ਦਾ ਪੰਜਾਬ ਨਾਲ ਕੋਈ ਸਰੋਕਾਰ ਨਹੀਂ। ਜਸਟ ਚੈਨਲਸ ਦੀ ਲਿਸਟ ਦੇਖੋ ਇੱਕ ਵਾਰੀ, ਜਸਟ ਸਕਰੋਲ ਕਰ ਲਓ। ਆ ਲਓ ਅਗਲਾ ਪੇਜ ਫਿਰ ਇੱਕ ਵਾਰੀ ਦੇਖੋ ਥੋੜ੍ਹਾ ਜਿਹਾ, because you should ਨੋ ਕਿੱਦਾਂ ਕਿੱਦਾਂ ਦੇ ਲੋਕਾਂ ਨੂੰ ਇਹ ਦੇ ਰਹੇ ਨੇ ਖਬਰਾਂ, ਇਸ਼ਤਿਹਾਰ। ਆ ਸਾਰੇ ਚੈਨਲਸ ਦੇ ਨਾਮ ਨੇ ਥੱਲੇ। ਇਸ ਇਹ ਜਿਹੜੀ ਇਨਫੋਰਮੇਸ਼ਨ ਮੇਰੇ ਕੋਲ ਆ, ਇਹ ਵੀ ਬਹੁਤ ਥੋੜੇ ਇਹਨਾਂ ਨੇ ਬਕਾਇਦਾ ਸਲੋਟਸ ਮੈਂਸ਼ਨ ਕੀਤੇ ਨੇ ਕਿ ਕਿੰਨੇ ਡਿਊਰੇਸ਼ਨ ਕਿੰਨੀ ਇਹਨਾਂ ਦੀ, ਨੰਬਰ ਆਫ ਸਪੌਟਸ ਕਿੰਨੇ ਨੇ, ਨੰਬਰ ਆਫ ਡੇਜ਼। ਇਹ ਬੇਸਿਕਲੀ ਅੱਠ ਦਿਨ ਦੀ ਇਨਫੋਰਮੇਸ਼ਨ ਆ। ਇਸ ਹਿਸਾਬ ਨਾਲ ਮੈਂ ਕੈਲਕੂਲੇਟ ਕੀਤਾ, ਇਹਨਾਂ ਨੇ ਆਹ ਜਿਹੜੇ ਟੀਵੀ ਚੈਨਲਸ, ਪੈਂਹਠ ਟੀਵੀ ਚੈਨਲ ਸਾਡੇ ਦੇਸ਼ ਦੇ ਜਿਨ੍ਹਾਂ ਜਿਨ੍ਹਾਂ ਦਾ ਪੰਜਾਬ ਨਾਲ ਕੋਈ ਸਰੋਕਾਰ ਨਹੀਂਗਾ, ਉਹਨਾਂ ਪੈਂਹਠ ਟੀਵੀ ਚੈਨਲਸ ਨੂੰ ਇਹਨਾਂ ਨੇ ਮੇਰੇ ਹਿਸਾਬ ਨਾਲ ਇੱਕ ਸਾਲ ਵਿੱਚ ਤਿੰਨ ਸੌ ਕਰੋੜ ਰੁਪਏ ਤੇ ਖਰਚਾ। Now this is all broken information, ਕੋਈ ਕਿਸੇ ਨੇ ਲਈ, ਕੋਈ ਕਿਸੇ ਨੇ ਲਈ, ਕੋਈ ਕੰਮ ਬੋਲਦੇ ਦੇ ਲੈ ਲਈ, ਸੱਤ ਸੱਤ ਮਹੀਨੇ ਬਨਾਮ ਸੱਤਰ ਸਾਲ। ਬਟ ਜਿਹੜੇ ਸਾਡੇ ਆਰਟੀਆਈ ਦੇ ਐਕਸਪਰਟਸ ਸੀ, ਉਹ ਡਿਸਕਸ ਕੀਤਾ, ਉਹਨਾਂ ਨੇ ਕਿਹਾ ਜੀ ਕਿ ਇਹਨਾਂ ਨੇ ਇੱਕ ਸਾਲ ਵਿੱਚ ਤਕਰੀਬਨ ਤਕਰੀਬਨ ਬਾਰਾਂ ਤੇਰਾਂ ਸੌ ਕਰੋੜ ਰੁਪਏ, ਹੁਣ ਬਾਰਾਂ ਤੇਰਾਂ ਸੌ ਕਰੋੜ ਰੁਪਏ ਨਾਲ ਕਿੰਨੀਆਂ ਡਿਸਪੈਂਸਰੀਆਂ ਠੀਕ ਕੀਤੀਆਂ ਜਾ ਸਕਦੀਆਂ ਜੈਨੂਅਨਲੀ, ਕਿੰਨੇ ਸਕੂਲ ਠੀਕ ਕੀਤੇ ਜਾ ਸਕਦੇ ਸੀਗੇ, ਕਿੰਨੇ ਗਰੀਬਾਂ ਦੇ ਘਰਾਂ ਦੀਆਂ ਛੱਤਾਂ ਪਾਈਆਂ ਜਾ ਸਕਦੀਆਂ, ਦਲਿਤਾਂ ਦੇ ਉਹਨਾਂ ਦੇ ਅੱਜ ਵੀ ਬਾਲਿਆਂ ਵਾਲੀਆਂ ਛੱਤਾਂ ਨੇ, ਕਿੰਨੇ ਤੁਸੀਂ ਹੋਰ ਡਿਸਪੈਂਸਰੀਆਂ, ਪਸ਼ੂਆਂ ਵਾਲੇ ਹਸਪਤਾਲ, ਬਾਰਾਂ ਤੇਰਾਂ ਸੌ ਕਰੋੜ ਰੁਪਏ ਨਾਲ ਬਹੁਤ ਕੁਝ ਪ੍ਰਾਪਤ ਕੀਤਾ ਜਾ ਸਕਦਾ। ਬਟ ਇਹਨਾਂ ਨੇ ਪੂਰਾ ਸਭ ਛਿੱਕੇ ਤੇ ਟੰਗ ਦਿੱਤਾ। So what I want to say is ਕਿ ਅੱਜ ਪੰਜਾਬ ਦੇ ਵਿੱਚ ਕੰਪਲੀਟ ਮੀਡੀਆ ਗੈਗ ਗਿਆ ਆ। ਮੈਂ ਤੁਹਾਡੇ ਸਾਹਮਣੇ ਬੈਠਾ, ਮੈਂ ਤੁਹਾਡਾ ਕੀ ਖਿਆਲ ਹੈ ਕਿ ਮੈਂ ਆਪਣੀ ਗੱਲ ਨਹੀਂ ਕਹਿੰਦਾ? ਮੈਂ ਬਿਹਤਰੀਨ ਤੋਂ ਬਿਹਤਰੀਨ ਸਟੇਟਮੈਂਟਸ ਲਿਖ ਕੇ ਬਣੀਆਂ ਬਣਾਈਆਂ ਅੱਛੀਆਂ ਸਾਰੇ ਮੁੱਦਿਆਂ ਤੇ ਪ੍ਰਿੰਟ ਮੀਡੀਆ ਨੂੰ ਭੇਜਦਾ, ਕਿਤੇ ਅਖਬਾਰ 'ਚ ਖਬਰ ਨਹੀਂ ਲਾਉਂਦੇ, ਕਿਉਂਕਿ ਉਹਨਾਂ ਨੂੰ ਕਿਹਾ ਗਿਆ ਵਾ ਕਿ ਆਪੋਜੀਸ਼ਨ ਨੂੰ ਬਲੈਕਆਊਟ ਕਰਨਾ ਵਾ, ਸਿਰਫ ਮਾੜਾ ਮੋਟਾ ਆਪੋਜੀਸ਼ਨ ਦੇ ਇੱਕ ਦੋ ਬੰਦਿਆਂ ਦੀ ਲਾਈ ਲਾਈ ਚਲੋ ਤਾਂ ਕਿ ਲੱਗੇ ਵੀ ਨਾ, ਤੇ ਜਿਹੜੇ ਵੋਕਲ ਕ੍ਰਿਟਿਕ ਨੇ ਉਹਨਾਂ ਦੀ ਤੁਸੀਂ ਨਾ ਅਖਬਾਰ 'ਚ ਖਬਰ ਛਪਣ ਦੇ। ਜਿਹੜੇ ਇਸ ਵਕਤ ਜ਼ੀ ਤੇ ਨਿਊਜ਼ ਅਠਾਰਾਂ ਚੱਲਦੇ ਨੇ ਪੰਜਾਬ ਦੇ ਵਿੱਚ, ਜਿਹੜੇ ਪ੍ਰਚਲਿਤ ਜੇ ਟੀਵੀ ਚੈਨਲਸ ਨੇ, ਤੁਸੀਂ ਮੈਨੂੰ ਕਦੀ ਦੇਖਿਆ ਉਸ ਚੈਨਲ ਦੇ ਉੱਤੇ? ਤੇ ਮੈਂ ਇਹ ਤਾਂ ਹੈ ਨਹੀਂਗਾ ਕਿ ਮੈਂ ਘਰ ਬੈਠਾ ਵਾਂ। ਔਰ ਕੰਪਲੀਟ ਬਲੈਕਆਊਟ ਇਨਸਟਰਕਸ਼ਨਸ ਦਿੱਤੀਆਂ ਹੋਈਆਂ ਨੇ। ਇਨਸਟਰਕਸ਼ਨਸ ਤਾਂ ਸਾਬਤ ਹੋ ਗਈਆਂ। ਜੇ ਡੇਲੀ ਅਜੀਤ ਦੇ ਮੁੱਖ ਜਿਹੜੇ ਸੰਪਾਦਕ ਆ ਬਰਜਿੰਦਰ ਸਿੰਘ ਹਮਦਰਦ ਨੂੰ ਇਹ ਸਪੇਅਰ ਨਹੀਂ ਕਰ ਰਹੇ, ਤਾਂ ਫਿਰ ਤੁਸੀਂ ਅੰਦਾਜ਼ਾ ਲਾ ਲਓ ਮੇਰੇ ਵਰਗਾ ਆਦਮੀ ਕੀ ਕਰ ਸਕਦਾ। ਕੱਲ ਅਸੀਂ ਵਿਧਾਨ ਸਭਾ 'ਚ ਜਾਣਾ, ਤੁਸੀਂ ਦੇਖ ਲੈਣਾ ਮੈਨੂੰ ਉੱਥੇ ਬੋਲਣ ਨਹੀਂ ਦੇਣਗੇ ਬਿਲਕੁਲ ਵੀ। ਔਰ ਮੈਂ ਬੜੇ ਵਾਜਬ ਮੁੱਦੇ ਉੱਠਣੇ, ਮੈਂ ਮੈਂ ਚੱਕਣਾ ਵਾ ਉਹ ਮੁੱਦਾ ਕਿ ਸਾਡੇ ਪੰਜਾਬ ਦੇ ਵਿੱਚ ਵੀ ਕਾਨੂੰਨ ਬਣਾਇਆ ਜਾਵੇ ਹਿਮਾਚਲ ਪ੍ਰਦੇਸ਼ ਤੇ ਰਾਜਸਥਾਨ ਦੀ ਤਰਜ਼ ਤੇ, ਜਿਹਦੇ ਜਿਸ ਕਰਕੇ ਕਿਸੇ ਵੀ ਬਾਹਰਲੇ ਗੈਰ ਪੰਜਾਬੀ ਨੂੰ ਤੁਰੰਤ ਇੱਥੇ ਮਾਲਕ ਨਾ ਬਣਾਇਆ ਜਾਵੇ। ਕੁਝ ਸ਼ਰਤਾਂ ਰੱਖੀਆਂ ਜਾਣ, ਕੰਮ ਕਰਨ ਆਣ ਕੇ ਜੀ ਸੱਦ ਕੇ ਪੈਸੇ ਕਮਾਉਣ, ਲੇਕਿਨ ਸਾਡੇ ਪੱਕੇ ਬਸ਼ਰ ਤੇ ਬਸ਼ਿੰਦੇ ਤੇ ਮਾਲਕ ਤੇ ਵੋਟਰ ਤੇ ਜ਼ਮੀਨ ਦੇ ਮਾਲਕ ਨਹੀਂ ਬਣ ਸਕਦੇ, ਕਿਉਂਕਿ ਅਗਰ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਅਲਾਉ ਕਰਤਾ ਤੇ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ, ਜਿਸ ਸਪੀਡ ਨਾਲ ਸਾਡੀ ਪੰਜਾਬ ਦੀ ਪੋਪੂਲੇਸ਼ਨ ਵਿਦੇਸ਼ਾਂ ਵਿੱਚ ਜਾ ਰਹੀ ਆ, ਦਸ ਪੰਦਰਾਂ ਸਾਲ ਦੇ ਵਿੱਚ ਆਪਾਂ ਪੰਜਾਬ ਦੇ ਵਿੱਚ ਰਹਿਣ ਵਾਲੇ ਸਿੱਖ ਤੇ ਦੂਜੇ ਪੰਜਾਬੀ ਆਪਾਂ ਘੱਟ ਗਿਣਤੀ ਵਿੱਚ ਆ ਜਾਵਾਂਗੇ। ਇਹ ਬਹੁਤ ਇੰਪੋਰਟੈਂਟ ਇਸ਼ੂ ਆ। ਮੈਂ ਕੱਲ ਡਰੱਗਸ ਦੀ ਗੱਲ ਕਰਨਾ ਚਾਹੁੰਦਾ ਕਿ ਜਿਹੜੀਆਂ ਚਾਰ ਰਿਪੋਰਟਸ ਸੀਲਡ ਕਵਰ ਵਿੱਚ ਪਈਆਂ ਨੇ, ਜਿਹਦੇ ਵਿੱਚ ਵੱਡੇ ਵੱਡੇ ਤਾਕਤਵਰ ਬੰਦਿਆਂ ਦੇ ਨਾਮ ਆ ਰਹੇ ਨੇ। ਮਤਲਬ ਤਾਕਤਵਰ ਕੌਣ ਹੁੰਦੇ ਨੇ? ਡੀਜੀਪੀ ਲੈਵਲ ਦੇ ਆਫਸਰਸ, ਆਈਪੀਐਸ ਆਫਸਰਸ, ਵੱਡੇ ਵੱਡੇ ਪੋਲੀਟੀਸ਼ੀਅਨਸ। ਉਹ ਚਾਰ ਸੀ ਚਾਰ ਰਿਪੋਰਟਸ ਹਾਈ ਕੋਰਟ ਦੇ ਸੀਲਡ ਕਵਰ ਵਿੱਚ ਛੇ ਸਾਲਾਂ ਤੋਂ ਪਈਆਂ ਹੋਈਆਂ ਨੇ। ਮੈਂ ਉਹਦੇ ਬਾਰੇ ਗੱਲ ਕਰਨਾ, ਮੈਂ ਕਿਸੇ ਇਹਨਾਂ ਨੂੰ ਕੋਈ ਇਹਨਾਂ ਦੀ ਨੁਕਤਾਚੀਨੀ ਨਹੀਂ ਕਰਨਾ ਚਾਹੁੰਦਾ। ਨਾਲ ਮੈਂ ਗੱਲ ਕਰਨਾ ਚਾਹੁੰਦਾ ਮੌੜ ਬੰਬ ਬਲਾਸਟ ਦੀ। ਦੇਖੋ, ਮੌੜ ਬੰਬ ਬਲਾਸਟ ਇੱਕ ਬਹੁਤ ਵੱਡਾ ਮੁੱਦਾ ਵਾ ਜਿਹੜਾ ਕਿ ਸਿੱਧਾ ਸਿੱਧਾ ਡੇਰਾ ਸੱਚਾ ਸੌਦੇ ਦੇ ਨਾਲ ਜੁੜਿਆ ਵਾ, ਜਿੱਥੋਂ ਦੋ ਹਜ਼ਾਰ ਸੱਤ ਚ ਉਹਨਾਂ ਨੇ ਪੋਸ਼ਾਕ ਪਹਿਨਣ ਤੋਂ ਬਾਅਦ ਉਸ ਡੇਰਾ ਦੇ ਸਾਧ ਨੇ ਸਾਰੇ ਪੰਜਾਬ ਦੇ ਹਾਲਾਤ ਜੇ ਬੇਅਦਬੀਆਂ ਹੋਈਆਂ ਦੋ ਹਜ਼ਾਰ ਪੰਦਰਾਂ ਚ, ਜੇ ਬਹਿਬਲ ਕਲਾਂ 'ਚ ਗੋਲੀ ਚੱਲੀ, ਇਹ ਸਾਰਾ ਉਸ ਨਾਲ ਜੁੜਿਆ ਹੋਇਆ। ਔਰ ਮੌੜ ਬੰਬ ਬਲਾਸਟ ਸਿੱਧਾ ਡੇਰੇ ਦੇ ਨਾਲ ਜੁੜਿਆ, ਲੇਕਿਨ ਅੱਜ ਤੱਕ ਸੱਤ ਬੰਦੇ ਮਰੇ ਨੇ ਉਹਦੇ ਵਿੱਚ, ਸੱਤ ਛੋਟੇ ਛੋਟੇ ਬੱਚੇ ਮਰੇ ਨੇ। ਕਿਸੇ ਸਰਕਾਰ ਨੇ ਉਹਨਾਂ ਤੇ ਉਸ ਇਨਵੈਸਟੀਗੇਸ਼ਨ ਨੂੰ ਲੌਜੀਕਲ ਕਨਕਲੂਜਨ ਤੇ ਲੈ ਕੇ ਜਾਣ ਦੀ ਕੋਸ਼ਿਸ਼ ਨਹੀਂ ਕੀਤੀ। ਮੇਰੇ ਵਰਗੇ ਬੰਦੇ ਜਿਹਦੇ ਖਿਲਾਫ ਕੱਖ ਵੀ ਨਹੀਂ ਸੀਗਾ, ਸੁਪਰੀਮ ਕੋਰਟ ਤੱਕ ਲੈ ਕੇ ਗਏ ਮੈਨੂੰ, ਤੇ ਕਿਉਂਕਿ ਉਸ ਵਿੱਚ ਜੇ ਕਰਦੇ ਨੇ ਤਾਂ ਉਹਦੇ 'ਚ ਫਿਰ ਵੱਡੇ ਵੱਡੇ ਆਦਮੀ, ਤਾਕਤਵਰ ਆਦਮੀ ਜਿਹੜੇ ਨੇ ਉਹ ਬੇਨਕਾਬ ਹੁੰਦੇ ਨੇ, ਇਸ ਕਰਕੇ ਉਹ ਸਾਰੀਆਂ ਜਾਂਚਾਂ ਬੰਦ ਕੀਤੀਆਂ। ਪਰ ਅੱਜ ਦਾ ਮੁੱਖ ਵਿਸ਼ਾ ਜਿਹੜਾ ਸੀ, ਜੋ ਸਾਡੇ ਪੰਜਾਬ ਦੀ ਮੀਡੀਆ ਦੀਆਂ ਬਾਹਾਂ ਮਰੋੜੀਆਂ ਜਾ ਰਹੀਆਂ ਨੇ, ਜਿਹੜੇ ਸਾਡੇ ਬਿਹਤਰੀਨ ਅਖਬਾਰ ਨੇ ਡੇਲੀ ਅਜੀਤ ਵਰਗੇ ਜਿਹੜੇ ਲੋਕਪ੍ਰਿਯ ਅਖਬਾਰ ਨੇ, ਉਹਨਾਂ ਨੂੰ ਚੁਣ ਚੁਣ ਕੇ ਟਾਰਗੇਟ ਬਣਾਇਆ ਜਾ ਰਿਹਾ, ਨਿਸ਼ਾਨਾ ਬਣਾਇਆ ਜਾ ਰਿਹਾ। ਉਹਨਾਂ ਦੇ ਪੱਤਰਕਾਰ ਨਹੀਂ ਦਿੱਤੇ ਅੰਦਰ ਵਾੜਨ ਦਿੱਤੇ ਜਾ ਰਹੇ, ਬਰਜਿੰਦਰ ਸਿੰਘ ਨੂੰ ਧਮਕਾਇਆ ਜਾ ਰਿਹਾ ਵਾ, ਇਸ਼ਤਿਹਾਰ ਨਹੀਂ ਦਿੱਤੇ ਜਾ ਰਹੇ। ਔਰ ਇਹ ਸਾਰਾ ਕੁਝ ਅਸਲ ਵਿੱਚ ਕੀ ਹੋ ਰਿਹਾ ਕਿ ਭਗਵੰਤ ਮਾਨ ਤਾਂ ਸਿਰਫ ਤੁਹਾਡੇ ਸਾਹਮਣੇ ਇੱਕ ਚਿਹਰਾ ਵਾ। ਇਹ ਸਾਰੀ ਪਲੈਨਿੰਗ ਜਿਹੜੀ ਆ ਦਿੱਲੀੋਂ ਆਣ ਕੇ ਬੰਦੇ ਬੈਠੇ ਹੋਏ ਨੇ, ਡਾਇਰੈਕਟਰ ਪਬਲਿਕ ਰਿਲੇਸ਼ਨ ਡਿਪਾਰਟਮੈਂਟ ਉਹਨਾਂ ਨੇ ਹਾਈਜੈਕ ਕੀਤਾ ਹੋਇਆ ਵਾ।
ਔਰ ਉਹਨਾਂ ਉਹ ਆਪਣੀ ਮਰਜ਼ੀ ਦੇ ਨਾਲ ਉਹ ਸਵੇਰੇ ਉੱਠ ਕੇ ਮੈਸੇजेस ਲਾਉਂਦੇ ਨੇ ਕਿ ਅੱਜ ਇਹ ਹੈਡਿੰਗ ਲੱਗੇਗਾ, ਅੱਜ ਇਹ ਇਹ ਸਾਰੇ WhatsApp ਗਰੁੱਪਾਂ ਦੇ ਵਿੱਚ ਘੁੰਮ ਰਹੇ ਨੇ, ਸਾਡੇ ਕੋਲ ਇਨਫੋਰਮੇਸ਼ਨ ਪਹੁੰਚੀ ਹੋਈ ਹੈ, ਅੱਜ ਇਹ ਖਬਰ ਚਲੇਗੀ, आज ये इंटरव्यू चलेगी, इसकी इंटरव्यू नहीं चलानी, खैरे को ब्लॉक करना है, इसके ऊपर इनको इश्तिहार मत दे रहा हूं, इन इन लोगों को इश्तिहार दो। ਔਰ ਇਸ ਤਰ੍ਹਾਂ ਦੇ ਨਾਲ ਗੱਲ ਕਰ ਕੇ ਇਹਨਾਂ ਨੇ ਸਾਡਾ ਜਿਹੜਾ ਮੀਡੀਆ ਵਾ, ਜਿਹੜਾ ਕਿ ਆਪਾਂ ਕਹਿੰਦੇ ਚੌਥਾ ਪਿੱਲਰ ਆ ਡੈਮੋਕ੍ਰੇਸੀ ਦਾ, ਜਮਹੂਰੀਅਤ ਦਾ, ਇਹਨਾਂ ਨੇ ਇੱਕ ਪਿੱਲਰ ਹੀ ਤੋੜ ਛੱਡਿਆ ਯਾਰੋ। ਕੀ ਇਸ ਤਰ੍ਹਾਂ ਪੰਜਾਬ ਆਪਾਂ ਅੱਗੇ ਲੈ ਕੇ ਜਾ ਸਕਦੇ ਹਾਂ? ਕਿ ਇਸ ਵਾਸਤੇ ਅਸੀਂ ਬਦਲਾਅ ਦੀ ਰਾਜਨੀਤੀ ਨੂੰ ਬਾਨਵੇਂ ਐਮਐਲਏ ਬਣਾ ਕੇ ਭੇਜਿਆ ਸੀਗਾ? ਦੁੱਖ ਵੀ ਆਉਂਦਾ ਤੇ ਸ਼ਰਮ ਵੀ ਆਉਂਦੀ ਮੈਨੂੰ ਜਦੋਂ ਮੈਂ ਇਹਨਾਂ ਦੇ ਚਿਹਰੇ ਦੇਖਦਾ ਵਾਂ ਤੇ ਇਹਨਾਂ ਦੀਆਂ ਕਰਤੂਤਾਂ ਦੇਖਦਾ ਵਾਂ, ਤੇ ਜੋ ਇਹ ਦਿੱਲੀਓਂ ਬੈਠ ਕੇ ਆਣ ਕੇ ਗੈਰ ਪੰਜਾਬੀ ਸਾਡੇ ਤੇ ਰਾਜ ਕਰ ਰਹੇ ਨੇ, ਬੜਾ ਅਫਸੋਸ ਹੁੰਦਾ ਮੈਨੂੰ। ਤੇ ਇਹਨਾਂ ਨੂੰ ਰੋਕਣਾ ਆਪਾਂ, ਠੀਕ ਹੈ, ਜਦੋਂ ਇਲੈਕਸ਼ਨ ਆਵੇਗੀ, ਮੌਕਾ ਆਵੇਗਾ, ਉਦੋਂ ਗੱਲਾਂ ਕਰਾਂਗੇ ਸਾਰੀਆਂ, ਲੇਕਿਨ ਫਿਲਹਾਲ ਤਾਈਓ ਮੈਂ ਇਹ ਬਿੱਲ ਪੇਸ਼ ਕਰਨਾ ਚਾਹੁੰਦਾ, ਪ੍ਰਾਈਵੇਟ ਮੈਂਬਰਸ ਬਿੱਲ, ਜਿਹੜਾ ਇਹਨਾਂ ਨੇ ਮੇਰਾ ਸਵੀਕਾਰ ਨਹੀਂ ਕੀਤਾ, ਪਰ ਮੈਂ ਗੱਲ ਕਰੂੰਗਾ ਸਹੀ ਟਾਈਮ ਕੱਢ ਕੇ। ਤੇ ਮੈਂ ਚਾਹੁੰਦਾ ਵਾਂ ਕਿ ਇੱਥੇ ਗੈਰ ਪੰਜਾਬੀਆਂ ਨੂੰ ਰੋਕਿਆ ਜਾਵੇ। ਆਹੀ ਅਸਰ ਹੁੰਦਾ ਜਦੋਂ ਗੈਰ ਪੰਜਾਬੀ ਤੁਹਾਡੇ ਤੇ ਰਾਜ ਕਰਦੇ ਨੇ, ਤੇ ਜੇ ਆਪਾਂ ਘੱਟ ਗਿਣਤੀ 'ਚ ਹੋ ਗਏ ਤੇ ਉਹ ਵੱਧ ਗਿਣਤੀ 'ਚ ਆ ਗਏ, ਰਹਿ ਗਏ ਦਸ ਪੰਦਰਾਂ ਸਾਲਾਂ ਤਾਂ ਆਪਾਂ ਵੈਸੇ ਹੀ ਖਤਮ ਹੋ ਜਾਵਾਂਗੇ। ਸੋ ਮੈਂ ਅੱਜ ਇਹ ਤੁਹਾਡੇ ਨਾਲ ਗੱਲਾਂ ਚਰਚਾ ਕਰਨੀ ਸੀ। ਮੈਂ ਜੋ ਕੁਝ ਵੀ ਕਹਿਣਾ ਹੁੰਨਾ, ਕੋਸ਼ਿਸ਼ ਇਹ ਕਰਦਾ ਕਿ ਸਮੇਤ ਡੇਟਾ ਔਰ ਤੱਥਾਂ ਦੇ ਆਧਾਰ ਦੇ ਉੱਤੇ ਗੱਲ ਕੀਤੀ ਜਾਵੇ, ਐਵੇਂ ਬੇਬੁਨਿਆਦ ਗੱਲ ਨਾ ਕੀਤੀ ਜਾਵੇ। ਮੈਨੂੰ ਪਤਾ ਵਾ ਮੇਰੀਆਂ ਗੱਲਾਂ ਕੌੜੀਆਂ ਲੱਗਦੀਆਂ ਕਿਉਂਕਿ ਸੱਚ ਬਹੁਤ ਕੌੜਾ ਹੁੰਦਾ, ਲੇਕਿਨ ਅਲਟੀਮੇਟਲੀ ਸੱਚ ਹੀ ਜਿੱਤਦਾ ਵਾ। ਮੇਰੇ ਨਾਲ ਹੋਇਆ ਤੁਹਾਡੇ ਸਾਹਮਣੇ ਕਿੰਨੇ ਮੁਕੱਦਮੇ, ਕਿੰਨੇ ਇਲਜ਼ਾਮ, ਸਭ ਕੁਝ ਸੁਪਰੀਮ ਕੋਰਟ ਨੇ ਸਭ ਕੁਝ ਔਰ ਢਹਿ ਢੇਰੀ ਕਰ ਦਿੱਤਾ ਵਾ। ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੇ। ਸੋ ਸੱਚ ਕੌੜਾ ਜ਼ਰੂਰ ਹੁੰਦਾ। ਤਾਈਓ ਮੈਂ ਕਹਿੰਦਾ ਰਹਿਣਾ ਜਿਹੜੇ ਝਾੜੂ ਵਾਲੇ ਹੈਗੇ ਨੇ ਕਿ ਤੁਸੀਂ ਅਗਰ ਮੇਰੀ ਵੀਡੀਓ ਤੋਂ ਦੂਰ ਰਿਹਾ ਕਰੋ, ਕਿਉਂਕਿ ਮੈਂ ਜਿਹੜੀ ਗੱਲ ਕਰਨੀ ਉਹ ਤੁਹਾਨੂੰ ਚੁੱਭਣੀ ਆ, ਤੇ ਸੱਚ ਜਰਨਾ ਬਹੁਤ ਔਖਾ ਹੁੰਦਾ। ਮੈਨੂੰ ਤਾਂ ਕੋਈ ਇਤਰਾਜ਼ ਨਹੀਂਗਾ ਤੁਸੀਂ ਗਾਲੀ ਗਲੋਚ ਕਰਦੇ, ਤੁਹਾਡੀਆਂ ਮਾਵਾਂ ਭੈਣਾਂ ਉਸ ਸਾਰੇ ਫੇਸਬੁੱਕ ਤੇ ਦੇਖਦੀਆਂ ਨੇ। ਸੋ ਸਮਝਦਾ ਵਾਂ ਕਿ ਆਮ ਆਦਮੀ ਪਾਰਟੀ ਨੂੰ ਤੇ ਆਪ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ। ਭਗਵੰਤ ਮਾਨ ਦੀ ਸਰਕਾਰ ਦੀ ਸਪੋਰਟ ਨਾ ਕੀਤੀ ਤੇ ਤੁਹਾਡੇ ਤੇ ਅਸੀਂ ਝੂਠੇ ਮੁਕੱਦਮੇ ਦਰਜ ਕਰਾਂਗੇ। ਆਪਣਾ ਪੰਜਾਬ ਦਾ ਜਿਹੜਾ ਪੰਜਾਬ ਤਿੰਨ ਲੱਖ ਕਰੋੜ ਦਾ ਕਰਜ਼ਈ ਹੋ ਚੁੱਕਾ ਵਾ, ਸਾਡੇ ਬੱਚੇ ਵਿਦੇਸ਼ਾਂ ਨੂੰ ਭੱਜ ਰਹੇ ਨੇ, ਜੌਬਸ ਨਹੀਂ ਮਿਲ ਰਹੀਆਂ, ਬੁਰੀ ਹਾਲਤ ਆ, ਤੇ ਤੇਤੀ ਕਰੋੜ ਰੁਪਈਆ ਸਿਰਫ ਸਾਡਾ ਇੱਕ ਨਾਰਾ ਪ੍ਰਚਾਰਨ ਵਾਸਤੇ ਸਾਡਾ ਕੰਮ ਬੋਲਦਾ ਵੀ ਜੇ ਤੁਹਾਡਾ ਕੰਮ ਬੋਲਦਾ ਤੇ ਫਿਰ ਪ੍ਰਚਾਰ ਤੇ ਪੈਸੇ ਕਿਉਂ ਇੰਨੇ ਖਰਚਦੇ ਹੋ? ਦੋਸਤੋ, ਅੱਜ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਵਾਂ ਜਿਹੜੀ ਪ੍ਰੈਸ ਤੇ ਹਮਲਾ ਹੋ ਰਿਹਾ, ਮੀਡੀਆ ਦੀ ਆਜ਼ਾਦੀ ਨੂੰ ਕੁਚਲਿਆ ਜਾ ਰਿਹਾ ਵਾ ਭਗਵੰਤ ਮਾਨ ਦੀ ਸਰਕਾਰ ਵੱਲੋਂ। ਆ ਮੇਰੇ ਹੱਥ ਵਿੱਚ ਇੱਕ ਚਿੱਠੀ ਆ ਜਿਹੜੀ ਸਰਦਾਰ ਬਰਜਿੰਦਰ ਸਿੰਘ ਹਮਦਰਦ, ਜਿਹੜੇ ਅਜੀਤ ਅਖਬਾਰ ਦੇ ਚੀਫ ਐਡੀਟਰ ਨੇ, ਬਹੁਤ ਪੁਰਾਣੀ ਅਖਬਾਰ ਆ ਔਰ ਇਹ ਉੱਨੀ ਸੌ ਨੱਬੇ ਚ ਇਹਨਾਂ ਨੂੰ ਪਦਮ ਸ਼੍ਰੀ ਮਿਲਿਆ ਸੀਗਾ ਔਰ ਉਸ ਤੋਂ ਬਾਅਦ।